ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੌਸਮ ਜਿਹੜਾ ਹੈ ਬੜਾ ਸੋਹਣਾ ਹੈ, ਅਸਮਾਨ ਦੇ ਵਿੱਚ ਬੱਦਲ ਹੈ, ਠੰਡਾ ਮੌਸਮ ਹੈ, ਜਿਵੇਂ ਕਿਤੇ ਮੀਂਹ ਪਿਆ ਹੋਵੇ ਆਸੇ-ਪਾਸੇ। ਤੇ ਘੁੱਗੀਆਂ ਤੇ ਚਿੜੀਆਂ ਦੇਖੋ ਤੁਸੀਂ ਪਾਣੀ ਪੀ ਰਹੀਆਂ, ਮਤਲਬ ਦਾਣੇ ਪਾਏ ਹੋਏ ਆ ਘੁੱਗੀਆਂ ਵਾਸਤੇ, ਚਿੜੀਆਂ ਵਾਸਤੇ। ਉਹ ਫਿਰਦੀ ਦੇਸੀ ਚਿੜੀ। ਇਹ ਦੇਸੀ ਚਿੜੀਆਂ ਜਿਹੜੀਆਂ ਕੁਝ ਸਮੇਂ ਵਾਸਤੇ ਅਲੋਪ ਹੋ ਗਈਆਂ ਸੀਗੀਆਂ, ਪਤਾ ਨਹੀਂ ਕਿੱਧਰ ਚਲੀਆਂ ਗਈਆਂ ਸੀ, ਹੁਣ ਦੁਬਾਰਾ ਫੇਰ ਤੋਂ ਇਹ ਵਾਪਸ ਆ ਗਈਆਂ। ਦੇਖੋ, ਤੇ ਬੜੀਆਂ ਸੋਹਣੀਆਂ ਲੱਗਦੀਆਂ ਇਹ ਚਿੜੀਆਂ। ਜਿੰਨੀਆਂ ਮਰਜ਼ੀ ਘਰੇ ਹੋਣ, ਪੰਛੀ ਜਿੰਨੇ ਮਰਜ਼ੀ ਘਰੇ ਹੋਣ, ਪਰ ਜਿੰਨਾ ਚਿਰ ਇਹ ਦੇਸੀ ਚਿੜੀਆਂ ਨਹੀਂ ਨਾ ਦਿਸਦੀਆਂ ਤੇ ਇਉਂ ਲੱਗਦਾ ਜਿਵੇਂ ਚਿੜੀਆਂ ਹੈ ਹੀ ਨਹੀਂ। ਇਹ ਲਾਏ ਹੋਏ ਦੇਸੀ ਚਿੜੀਆਂ ਵਾਸਤੇ ਆਲ੍ਹਣੇ, ਇਹਨਾਂ ਵਿੱਚ ਇਸ ਆਲ੍ਹਣੇ ਨੂੰ ਤੇ ਉੱਧਰਲੇ ਵੱਡੇ ਆਲ੍ਹਣੇ ਨੂੰ ਇਹਨਾਂ ਨੇ ਰੋਕਿਆ ਹੋਇਆ। ਤੇ ਇਸ ਆਲ੍ਹਣੇ ਦੇ ਵਿੱਚ ਇਹਨਾਂ ਨੇ ਇੱਕ ਵਾਰੀ ਬੱਚੇ ਕੱਢ ਲਏ ਹੈ ਦੇਸੀ ਚਿੜੀਆਂ ਨੇ। ਆਹ ਦੇਖੋ ਦੇਸੀ ਚਿੜਾ, ਇਹ ਇੱਥੇ ਕੁਛ ਖਾਣ ਵਾਸਤੇ ਆਉਂਦੇ ਆ। ਇੱਥੋਂ ਇਹ ਡੱਕੇ ਤੀਲੇ ਲੈ ਕੇ ਜਾਂਦੇ ਆ ਆਪਣੇ ਆਲ੍ਹਣੇ ਬਣਾਉਣ ਨੂੰ। ਇਹ ਕਿਤੋਂ ਬਾਹਰੋਂ ਆਇਆ ਲੱਗਦਾ ਮੈਨੂੰ, ਜਿਵੇਂ ਆਪਣੇ ਘਰੇ ਆਲ੍ਹਣੇ ਬਣਾਏ ਆ ਉਹ ਨਹੀਂ ਹੈ ਇਹ। ਉਹ ਦੇਖੋ ਬਰੀਕ ਬਰੀਕ ਰੇਤੇ ਦੇ ਵਿੱਚੋਂ ਇਹ ਧਾਗੇ ਲੈ ਰਿਹਾ, ਘਾਹ ਦੇ ਤੰਦਾਂ ਲੈ ਰਿਹਾ ਤੇ ਉਹਦਾ ਫਿਰ ਆਲ੍ਹਣਾ ਬਣਾਊਗਾ। ਆਲ੍ਹਣਾ ਇਹਨਾਂ ਦਾ ਬੜਾ ਪਿਆਰਾ ਹੁੰਦਾ, ਬਹੁਤ ਹੀ ਵਿੱਚੋਂ ਸੋਫਟ ਬਣਾਉਂਦੇ ਆ, ਖੰਭ ਰੂੰ ਇੰਨਾ ਸੋਫਟ ਹੁੰਦਾ ਕਿ ਇਹ ਇਹਨਾਂ ਦੇ ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਹੁੰਦੀ। ਇਸ ਤਰ੍ਹਾਂ ਇਹ ਆਲ੍ਹਣੇ ਨੂੰ ਬਣਾਉਂਦੇ ਆ, ਕੋਈ ਡੱਕਾ ਖੁੱਭੇ ਨਾ। ਇੱਥੋਂ ਹੀ ਕੋਸ਼ਿਸ਼ ਕਰਕੇ ਲੈ ਕੇ ਜਾਊਗਾ। ਸਾਹਮਣੇ ਇੱਕ ਤੀਲਾ ਪਿਆ, ਮੇਰਾ ਜੀਅ ਕਰਦਾ ਕਿ ਮੈਂ ਉਹਨੂੰ ਕੱਢ ਦਿਆਂ ਮਿੱਟੀ ਵਿੱਚੋਂ, ਪਰ ਫਿਰ ਮੈਂ ਸੋਚਦੀ ਹਾਂ ਕਿ ਨਹੀਂ, ਇਹਨੂੰ ਆਪਣੇ ਆਪ ਹੀ ਪੰਛੀਆਂ ਨੂੰ ਪਤਾ ਹੁੰਦਾ, ਆਪਣੇ ਆਪ ਹੀ ਇਹਨੂੰ ਕਰਨ ਦਿਓ ਜੱਦੋ-ਜਹਿਦ। ਦੇਖੋ, ਲਓ ਜੀ, ਚੱਕੀ ਰਾਹਾ ਆਇਆ ਸੀਗਾ ਤੇ ਉਹਨੂੰ ਕੁਛ ਦਿਸ ਗਿਆ ਬਾਹਰ ਤੇ ਉੱਡ ਗਿਆ। ਲਓ ਜੀ, ਇਹ ਫੇਰ ਆ ਗਿਆ। ਪਤਾ ਨਹੀਂ ਕਿਹੜੇ ਪਾਸੇ ਆਲ੍ਹਣਾ ਪਾ ਰਿਹਾ, ਮੈਨੂੰ ਹਜੇ ਤੱਕ ਇਹਦਾ ਪਤਾ ਨਹੀਂ ਲੱਗਿਆ, ਪਰ ਇੱਥੋਂ ਇਹ ਤੰਦਾਂ ਧਾਗੇ ਲੱਭ ਕੇ ਲੈ ਹੀ ਜਾਂਦਾ। ਇਹ ਦੇਖਦੇ ਹਾਂ ਕਿ ਆਲ੍ਹਣਾ ਕਿੱਧਰ ਪਾ ਰਿਹਾ।
ਇਹਦੇ ਵਾਸਤੇ ਖੋਜ ਕਰਨੀ ਪੈਣੀ ਹੈ, ਇਹਦੇ ਪਿੱਛੇ ਜਾਣਾ ਪੈਣਾ। ਚਲੋ, ਇੱਕ ਵਾਰੀ ਇਹਨੂੰ ਆਪਣਾ ਕੰਮ ਕਰਨ ਦਿਓ ਤੇ ਮੈਂ ਕਰਦੀ ਹਾਂ ਆਪਣਾ ਘਰ ਦਾ ਕੋਈ ਕੰਮ, ਤੇ ਫਿਰ ਆਪਾਂ ਨੈਕਸਟ ਵੀਡੀਓ ਵਿੱਚ ਦੇਖਾਂਗੇ ਕਿ ਇਹਨੇ ਆਲ੍ਹਣਾ ਕਿੱਥੇ ਬਣਾਇਆ। Thanks for watching and take care.